ਕੁਮਾਰ ਜੀ, ਅਧਿਆਪਕ ਸਾਹਿਬਾਨ, ਪ੍ਰਿੰਸੀਪਲ ਡਾਕਟਰ ਸੁਮਨ ਮਿੱਤਲ ਜੀ, ਪ੍ਰਿੰਸੀਪਲ ਡਾਕਟਰ ਰਾਜਿੰਦਰ ਸਿੰਘ ਜੀ ਔਰ ਅਤੇ ਮੇਰੇ ਪਿਆਰੇ ਬੱਚਿਓ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜਦੋਂ ਸਰ ਨੇ ਤੁਹਾਡੇ ਤੋਂ ਕੁਐਸਚਨ ਪੁੱਟ ਕੀਤੇ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਸਭ ਨੇ ਇੱਕ ਨਹੀਂ ਦੱਸਿਆ ਕਿ ਅਸੀਂ ਮਤਲਬ ਇਹੀ ਬਣਨਾ ਚਾਹੁੰਦੇ ਹਾਂ। ਸਭ ਦੇ ਅਲੱਗ-ਅਲੱਗ ਵਿਊ ਸੀਗੇ। ਇਹਦਾ ਕਾਰਨ ਕੀ ਹੈ ਬੇਟਾ ਪਿੱਛੇ? ਸਾਰਿਆਂ ਦੇ ਵਿਚਾਰ ਤੁਹਾਡੇ ਵੱਖਰੇ ਵੱਖਰੇ ਸੀ, ਤਾਂ ਹਰ ਬੱਚੇ ਦੇ ਵੱਖਰੇ ਵਿਚਾਰ ਹੋਣ ਪਿੱਛੇ ਕਾਰਨ ਕੀ ਹੋ ਸਕਦਾ ਆ? ਸਾਡਾ ਮਨੋਵਿਗਿਆਨ, ਸਾਡੀ ਮਾਨਸਿਕਤਾ, ਹਨਾ? ਤਾਂ ਇੰਨੇ ਬੱਚੇ ਬੈਠੇ ਆ, ਤਾਂ ਕਿਸੇ ਬੱਚੇ ਦੀ ਆਪਸ ਦੇ ਵਿੱਚ ਮਾਨਸਿਕਤਾ ਜਿਹੜੀ ਆ ਉਹ ਕਦੇ ਵੀ ਮਿਲਦੀ ਨਹੀਂ ਹੁੰਦੀ, ਹਨਾ? ਹਰ ਇੱਕ ਬੱਚੇ ਦਾ ਜਿਹੜਾ ਆ, ਹਰ ਇੱਕ ਮਨੁੱਖ ਦਾ ਜ਼ਿੰਦਗੀ ਦਾ ਮਕਸਦ ਹੁੰਦਾ ਆ, ਪਰ ਉਹ ਮਕਸਦ ਜਿਹੜਾ ਆ ਉਹ ਵੱਖਰਾ ਵੱਖਰਾ ਹੁੰਦਾ ਹੈ, ਹਨਾ? ਤਾਂ ਉਸ ਮਕਸਦ ਨੂੰ ਪੂਰੇ ਕਰਨ ਦੇ ਲਈ ਰਾਹ ਵੀ ਕੀ ਹੁੰਦੇ ਆ ਬੇਟਾ?
ਵੱਖਰੋ ਵੱਖਰੇ।
ਵੱਖਰੇ ਵੱਖਰੇ ਹੁੰਦੇ ਆ, ਹਨਾ? ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਨਾ, ਹਨਾ? ਤੇ ਜਾ ਜਾ ਵੜਦਾ ਮੰਦਰ ਮਸੀਦ, ਕਦੇ ਆਪਣੇ ਅੰਦਰ ਨੂੰ ਵੜਿਆ ਨਾ, ਹਨਾ? ਤਾਂ ਕਦੇ ਅਸੀਂ ਅਸੀਂ ਦੂਜਿਆਂ ਵੱਲ ਤਾਂ ਬੜੀ ਜਲਦੀ ਉਂਗਲ ਉਠਾ ਦਿੰਦੇ ਆ, ਕਦੇ ਅਸੀਂ ਇਹ ਦੇਖਿਆ ਕਿ ਸਾਡੇ ਵੱਲ ਕਿੰਨੀਆਂ ਉਂਗਲਾਂ ਆ ਰਹੀਆਂ, ਹਨਾ? ਤਾਂ ਹਮੇਸ਼ਾ ਹੀ ਕਹਿੰਦੇ ਆ ਨਾ ਕਿ ਦੂਜਿਆਂ ਨੂੰ ਬੁਰਾ ਕਹਿਣ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਦੇਖਣਾ ਚਾਹੀਦਾ, ਆਪਣੀ ਮਾਨਸਿਕਤਾ ਨੂੰ ਸਮਝਣਾ ਚਾਹੀਦਾ ਹੈ, ਹਨਾ? ਤਾਂ ਇਸ ਮਾਨਸਿਕਤਾ ਦੇ ਪਿੱਛੇ ਜਿਹੜਾ ਆ ਸਾਡੇ ਪੇਰੈਂਟਸ ਦਾ, ਸਾਡੇ ਘਰ ਦੇ ਮਾਹੌਲ ਦਾ ਬਹੁਤ ਫਰਕ ਹੁੰਦਾ ਹੁੰਦਾ ਨਾ, ਫਰਕ ਪੈਂਦਾ ਬੇਟਾ?
ਹਾਂਜੀ, ਹਾਂ।
ਹਨਾ? ਜਿਹੋ ਜਿਹਾ ਘਰ ਦੇ ਵਿੱਚ ਮਾਹੌਲ ਹੁੰਦਾ ਆ, ਤਾਂ ਬੱਚਾ ਉਹੋ ਜਿਹੇ ਵਿਚਾਰ ਜਿਹੜੇ ਆ ਅਪਣਾਉਂਦਾ ਆ, ਹਨਾ? ਤਾਂ ਤੁਸੀਂ ਦੇਖੋਗੇ ਬੇਟਾ, ਤਾਂ ਬੱਚੇ ਨੂੰ ਬੜਾ ਬੁਰਾ ਲੱਗਦਾ ਨਾ, ਤੁਹਾਨੂੰ ਲੱਗਦਾ ਨਾ ਬੁਰਾ ਵੀ ਮੰਮੀ ਨੇ ਕਿਉਂ ਡਾਂਟਿਆ ਆ, ਪਰ ਤੁਸੀਂ ਉਹਦੇ ਪਿਛਲਾ ਕਾਰਨ ਜਾਣਦੇ ਹੋ ਕਿ ਮਾਂ ਕਦੇ ਵੀ ਆਪਣੇ ਬੱਚੇ ਦਾ ਬੁਰਾ ਨਹੀਂ ਕਹਿੰਦੇ ਨੇ ਕਿ ਪਰਮਾਤਮਾ ਸਾਨੂੰ ਦੋ ਚੀਜ਼ਾਂ ਦੇ ਦਿੰਦਾ ਆ, ਸੁੱਖ ਦੇ ਨਾਲ ਨਾਲ ਪਰ ਜਿਹੜੀ ਮਾਤਾ ਜਾਂ ਪਿਤਾ ਆ, ਕੀ ਦਿੰਦੇ ਆ ਸਾਨੂੰ ਸਦਾ?
ਨਹੀਂ ਚਾਹੁੰਦੀ। ਦੁੱਖ। ਸੁੱਖ।
ਸੁੱਖ ਹੀ ਦਿੰਦੇ ਆ। ਹੁਣ ਮੰਨ ਲਓ ਘਰ ਦੇ ਵਿੱਚ ਤੁਹਾਡੀ ਮਦਰ ਨੇ ਤੁਹਾਨੂੰ ਡਾਂਟਿਆ ਆ, ਹਨਾ? ਤਾਂ ਤੁਹਾਡਾ ਫਾਦਰ ਜਿਹੜਾ ਆ ਉਹ ਮਤਲਬ ਤੁਹਾਡੀ ਸਪੋਰਟ ਦੇ ਵਿੱਚ ਉੱਥੇ ਖੜੇ, ਤਾਂ ਫਿਰ ਉਹ ਮਾਂ ਕਿਵੇਂ ਮਾੜੀ ਹੋ ਸਕਦੀ ਹੈ? ਨਹੀਂ ਹੀ ਜਿਹੜਾ ਆ ਆਪਣੇ ਮੰਮੀ ਪਾਪਾ ਦਾ ਕਹਿਣਾ ਮੰਨੋ। ਤਾਂ ਤੁਹਾਡੇ ਜਿਹੜੇ ਮਤਲਬ ਪ੍ਰਿੰਸੀਪਲ ਸਰ ਆ ਜਤਿੰਦਰ ਕੁਮਾਰ ਜੀ, ਉਹਨਾਂ ਨੇ ਮੈਨੂੰ ਵੀ ਮੈਥ ਪੜ੍ਹਾਇਆ ਹੋਇਆ, ਉਹ ਮੇਰੇ ਵੀ ਟੀਚਰ। ਮੈਂ ਵੀ ਬੜੀ ਹੋਈ ਆ। ਹਾਂਜੀ, ਤਾਂ ਬੇਟਾ ਜਿਹੜਾ ਆ ਕਹਿੰਦੇ ਕਿ ਇੱਕ ਹੁੰਦਾ ਆ ਕਿ ਜੇਕਰ ਤੁਹਾਡੇ ਮਦਰ ਫਾਦਰ ਤੁਹਾਨੂੰ ਇਹ ਕਹਿੰਦੇ ਆ ਕਿ ਬੱਚੇ, ਤੁਸੀਂ ਘਰ ਮੇਰੇ ਨਾਲ ਥੋੜੀ ਹੈਲਪ ਕਰਵਾ ਦਿਓ, ਜਿਵੇਂ ਕਿ ਸਰ ਨੇ ਕਿਹਾ ਕਿ ਤੁਸੀਂ ਆਪਣਾ ਬਿਸਤਰਾ ਇਕੱਠਾ ਕਰੋ ਜਾਂ ਇਸ ਤੋਂ ਬਿਨਾਂ ਕੋਈ ਹੋਰ, ਕਿਉਂਕਿ ਮਾਂ ਦੇ ਬੇਟਾ ਅ, ਕੋਲ ਬਹੁਤ ਜ਼ਿਆਦਾ ਕੰਮ ਹੁੰਦਾ ਹੈ, ਹਨਾ? ਤਾਂ ਉੱਥੇ ਹੈਲਪ ਕਰਵਾਉਣੀ, ਉਹਨਾਂ ਦੀ ਸਹਾਇਤਾ ਕਰਨੀ ਬਣਦੀ ਕਿ ਨਹੀਂ ਬਣਦੀ? ਬਣਦੀ। ਬਣਦੀ ਆ, ਹਨਾ? ਤਾਂ ਫਿਰ ਕਰਾਉਂਦੇ ਹੋ ਨਾ? ਸਿਆਣੇ ਬੱਚੇ ਆ। ਤਾਂ ਬੇਟਾ ਕਦੇ ਵੀ ਇਹ ਨਾ ਸਮਝੋ ਕਿ ਮੈਨੂੰ ਮੰਮੀ ਨੇ ਫਲਾਣੇ ਕੰਮ ਲਈ ਭੇਜਤਾ, ਇਹ ਬਾਹਰ ਕੋਈ ਵੇਖੂਗਾ ਤਾਂ ਕੀ ਕਹੂਗਾ। ਕਦੇ ਵੀ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ। ਆਪਣੀ ਅਤੇ ਪਰਦੇਸਾਂ ਦੀ ਸੋਚ ਦੇ ਵਿੱਚ ਇਹੀ ਫਰਕ ਆ ਕਿ ਅਸੀਂ ਕੰਮ ਨੂੰ ਛੋਟਾ ਸਮਝ ਲੈਂਦੇ ਹਨਾ, ਕਿ ਇਹ ਛੋਟਾ ਕੰਮ ਆ, ਇਹ ਮੈਂ ਨਹੀਂ ਕਰਨਾ। ਉਹਦੇ ਨਾਲ ਕੰਮ ਕਰਦਾ ਆ, ਉਹ ਕਦੇ ਵੀ ਕੁਰਸੀ ਤੇ ਨਹੀਂ ਬੈਠਦਾ, ਕਿਉਂਕਿ ਉੱਥੇ ਜਿਹੜਾ ਆ ਟਾਈਮ ਦੀ, ਸਮੇਂ ਦੀ ਕਦਰ ਕੀਤੀ ਜਾਂਦੀ ਆ ਔਰ ਕੰਮ ਜਿਹੜਾ ਆ ਜ਼ਿੰਦਗੀ ਦਾ ਜ਼ਰੂਰੀ ਹਿੱਸਾ ਮੰਨਿਆ ਜਾਂਦਾ ਆ, ਹਨਾ? ਤਾਂ ਕਹਿੰਦੇ ਨਾ, ਖਾਲੀ ਦਿਮਾਗ ਕੀ ਹੁੰਦਾ ਆ ਬੇਟਾ? ਸ਼ੈਤਾਨ ਦਾ ਘਰ। ਹਾਂ, ਤਾਂ ਜੇ ਖਾਲੀ ਰਹੋਗੇ ਤਾਂ ਤੁਸੀਂ ਫਿਰ ਕੀ ਬਣ ਜਾਓਗੇ ਬੇਟਾ? ਸ਼ੈਤਾਨ ਬਣਨ ਵਾਲਾ ਕੰਮ ਹੋ ਜਾਊਗਾ। ਕਿਉਂਕਿ ਬੇਟਾ ਇਹ ਤਾਂ ਹੈ ਨਹੀਂ ਆ ਕਿ ਤੁਸੀਂ ਘਰ ਜਾ ਕੇ ਸਾਰਾ ਦਿਨ ਹੀ ਆ, ਹਨਾ? ਤਾਂ ਬੜੀ ਹੀ ਵਧੀਆ ਢੰਗ ਦੇ ਨਾਲ ਤੁਸੀਂ ਰਿਪਲਾਈ ਵੀ ਕਰ ਕੀਤਾ, ਹਨਾ? ਤਾਂ ਆਪਣੀ ਜ਼ਿੰਦਗੀ ਦਾ ਇੱਕ ਜਿਹੜਾ ਉਦੇਸ਼ ਆ ਤੁਹਾਡਾ, ਉਹ ਵੀ ਤੁਸੀਂ ਨਿਸ਼ਚਿਤ ਕੀਤਾ ਹੋਇਆ ਆ, ਹਨਾ? ਵੈਸੇ ਮਤਲਬ ਬੇਟਾ ਮੈਂ ਦੇਖਿਆ, ਅਸੀਂ ਜ- ਜਿਸ ਟਾਈਮ ਮਤਲਬ ਟੀਪੀ ਲੱਗੀ ਸੀਗੀ, ਤਾਂ ਉਸ ਸਮੇਂ ਜਦੋਂ ਅਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਜਦੋਂ ਵੀ ਦੇਖਣ ਕਿ ਮਤਲਬ ਆਏ ਆ, ਆ ਕੇ ਫਟਾਫਟ ਉਹ ਵਿਸ਼ ਕਰਦੇ ਸੀ। ਤਾਂ ਇਹ ਬਹੁਤ ਅੱਛੀ ਨੇਚਰ ਆ ਬੇਟਾ। ਤਾਂ ਵਿਸ਼ ਕਰਨਾ ਚੰਗੀ ਗੱਲ ਆ ਕਿ ਮਾੜੀ ਗੱਲ ਆ? ਵਧੀਆ ਗੱਲ ਆ। ਹਾਂ, ਤਾਂ ਇਸ ਕਰਕੇ ਕੀ ਆ ਕਿ ਜਦੋਂ ਵੀ ਆਪਣੇ ਗੁਰੂਜਨ ਆਪਣੇ ਤੋਂ ਕੋਈ ਵੱਡੇ ਮਿਲਦੇ ਆ, ਤਾਂ ਹਮੇਸ਼ਾ ਹੀ ਉਹਨਾਂ ਦਾ ਸਤਿਕਾਰ ਕਰੋ, ਉਹਨਾਂ ਨੂੰ ਵਿਸ਼ ਕਰੋ, ਹਨਾ? ਤਾਂ ਆਪਣੀ ਜ਼ਿੰਦਗੀ ਦਾ ਜਿਹੜਾ ਆ ਕੋਈ ਨਾ ਕੋਈ ਉਦੇਸ਼ ਜ਼ਰੂਰ ਲੈ ਕੇ ਚੱਲੋ। ਤਾਂ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਹੋਰ ਆ ਬੇਟਾ, ਅਹ ਜਿਵੇਂ ਮੈਂ ਤੁਹਾਨੂੰ ਕੋਈ ਬੋਤਲ ਤੋਂ ਐਗਜ਼ਾਮਪਲ ਦਿੰਦੀ ਆ। ਮੰਨ ਲਓ ਇਹ ਬੋਤਲ ਆ, ਇਹਦੇ ਵਿੱਚ ਪਾਣੀ ਜਿਹੜਾ ਆ ਉਹ, ਇਹ ਦੱਸੋ ਕਿ ਬੋਤਲ ਖਾਲੀ ਆ ਜਾਂ ਭਰੀ ਹੋਈ, ਕਿਵੇਂ ਆ?
ਥੋੜੀ ਜਿਹੀ ਖਾਲੀ ਹੋਈ ਹੈ ਜੀ।
ਅੱਧੀ ਭਰੀ ਹੋਈ ਆ। ਹਾਂ, ਤਾਂ ਕੋਈ ਬੱਚਾ ਦੱਸੂਗਾ ਕਿ ਅੱਧੀ ਖਾਲੀ ਵੀ ਹੈਗੀ ਆ?
ਅੱਧੀ ਤੋਂ ਵੱਧ ਭਰੀ ਹੋਈ ਹੈ। ਹਾਂਜੀ, ਥੋੜੀ ਜਿਹੀ।
ਹੈਗੀ ਆ ਖਾਲੀ। ਹੁਣ ਇੱਕ ਬੱਚੇ ਨੇ ਕਿਹਾ ਅੱਧੀ ਭਰੀ ਹੋਈ ਆ ਤੇ ਇੱਕ ਬੱਚੇ ਨੇ ਕਹਿਤਾ ਅੱਧੀ ਖਾਲੀ ਆ। ਇਹ ਤੋਂ ਤੁਹਾਡੇ ਕੀ ਪਤਾ ਲੱਗਦਾ ਆ? ਹਾਂ, ਕਿ ਜਿਹੜਾ ਇਨਸਾਨ ਹਮੇਸ਼ਾ ਇਹ ਦੇਖਦਾ ਕਿ ਬੋਤਲ, ਹਾਂਜੀ, ਬੋਤਲ ਅੱਧੀ ਭਰੀ ਹੋਈ ਆ, ਇਹਦਾ ਮਤਲਬ ਕੀ ਆ ਕਿ ਉਹਦਾ ਦਿਮਾਗ ਪੋਜ਼ਿਟਿਵ ਪਾਸੇ ਆ, ਹਨਾ? ਉਹ ਚੰਗੇ ਪਾਸੇ ਅ, ਸੋਚ ਰਿਹਾ ਆ। ਤੇ ਜਿਹੜਾ ਸੋਚਦਾ ਕਿ ਅੱਧੀ ਖਾਲੀ ਆ, ਇਹਦਾ ਮਤਲਬ ਨਿਰਾਸ਼ਾ ਆ, ਹਨਾ? ਉਹਦੇ ਅੰਦਰਲੀ ਉਮੀਦ ਨਹੀਂ ਹੈਗੀ ਕਿ ਉਹ ਕਹਿੰਦਾ ਆ ਕਿ ਸਾਡੀ ਮਤਲਬ ਜ਼ਿੰਦਗੀ ਵਿੱਚ ਕੁਝ ਪ੍ਰਾਪਤ ਨਹੀਂ ਹੋਣਾ ਹੈਗਾ, ਹਨਾ? ਉਹ ਕੀ ਆ ਕਿ ਉਹ ਹਮੇਸ਼ਾ ਹੀ ਨਿਰਾਸ਼ਾਵਾਦੀ ਬਣ ਕੇ ਰਹਿੰਦਾ ਆ। ਤਾਂ ਜ਼ਿੰਦਗੀ ਵਿੱਚ ਕਿਵੇਂ ਦੇ ਬਣ ਕੇ ਰਹਿਣਾ ਚਾਹੀਦਾ ਬੇਟਾ?
ਹਮੇਸ਼ਾ ਪੋਜ਼ਿਟਿਵ ਰਹਿਣਾ ਚਾਹੀਦਾ ਹੈ। ਹਾਂਜੀ, ਤੇ ਇੱਕ ਗੱਲ ਹੋਰ ਆ ਕਿ ਤੁਸੀਂ ਜਿਵੇਂ ਤੁਹਾਨੂੰ ਨਾ ਅਹ ਜਿੰਨਾ ਮਦਰਸ ਸਿਖਾਉਂਦੀਆਂ ਆ, ਉਸ ਤੋਂ ਵੱਧ ਤੁਸੀਂ ਕਿਹਨਾਂ ਤੋਂ ਸਿੱਖਦੇ ਹੋ ਜ਼ਿਆਦਾ? ਟੀਚਰਸ ਤੋਂ। ਅਹ ਜਿਹੜੀ ਗੱਲ ਮੰਮੀ ਕਹਿੰਦੀ ਆ ਨਾ, ਉਹ ਛੇਤੀ ਸਮਝ ਨਹੀਂ ਆਉਂਦੀ, ਤਾਂ ਜਿਹੜੀ ਗੱਲ ਟੀਚਰ ਕਹਿ ਦਿੰਦੇ ਆ, ਉਹ ਬੜੀ ਜਲਦੀ ਸਮਝ ਆਉਂਦੀ ਆ, ਹਨਾ? ਉਹਨਾਂ ਤੇ ਵਿਸ਼ਵਾਸ ਜ਼ਿਆਦਾ ਹੁੰਦਾ ਆ। ਇਹ ਰੀਅਲ ਦੇ ਵਿੱਚ ਹੁੰਦਾ ਆ ਕਿ ਜਿਹੜਾ ਕੰਮ ਮਤਲਬ ਨੋਟਬੁੱਕ ਤੇ ਟੀਚਰ ਨੇ ਕਰਵਾਇਆ ਆ, ਉਹ ਜਿਸ ਵੇ ਦੇ ਨਾਲ ਕੋਈ ਸਮ ਸੋਲਵ ਕਰਵਾਇਆ ਜਾਂ ਕੁਝ ਕੁਐਸਚਨ ਦਾ ਆਨਸਰ ਕਰਵਾਇਆ ਆ, ਹਨਾ, ਤਾਂ ਉਹ ਕੀ ਆ ਕਿ ਬੱਚੇ ਨੂੰ ਉਹ ਹੀ ਸਹੀ ਲੱਗੂਗਾ। ਪਰ ਜੇਕਰ ਉਹ ਮੰਮੀ ਕਹਿ ਦੇ ਘਰ ਜਾ ਕੇ ਕਿ ਨਹੀਂ, ਇੱਥੇ ਇਹ ਵਾਲੀ ਚੀਜ਼ ਹੈ ਨਾ, ਇਹ ਤੁਹਾਡੇ ਟੀਚਰ ਨੇ ਗਲਤ ਕਰਵਾਇਆ। ਇਹ ਜਿਹੜੇ ਆ ਮਾਤਾ ਪਿਤਾ ਕੌਣ ਹੁੰਦੇ ਆ? ਟੀਚਰ। ਤਾਂ ਇਸ ਕਰਕੇ ਟੀਚਰਸ ਦਾ ਵੀ ਸਤਿਕਾਰ ਕਰਨਾ ਚਾਹੀਦਾ ਹਮੇਸ਼ਾ, ਹਨਾ? ਤਾਂ ਇਸ ਤੋਂ ਬਿਨਾਂ ਆ ਬੇਟਾ, ਜੇਕਰ ਤੁਹਾਨੂੰ ਸਕੂਲ ਦੇ ਵਿੱਚ ਕਦੇ ਵੀ ਕੋਈ ਐਕਟੀਵਿਟੀ ਕਰਨ ਦਾ ਕ- ਮੌਕਾ ਮਿਲਦਾ ਆ, ਕਿਸੇ ਮੁਕਾਬਲੇ ਦੇ ਵਿੱਚ ਭਾਗ ਲੈਣ ਦਾ ਮੌਕਾ ਮਿਲਦਾ ਆ, ਤਾਂ ਉਹਨੂੰ ਕਦੇ ਵੀ ਨਾ ਗਵਾਓ। ਇਹ ਤੁਹਾਡੀ ਬੁਨਿਆਦ ਆ। ਜੇ ਅੱਜ ਤੁਸੀਂ ਛੋਟੇ ਛੋਟੇ ਕੰਪੀਟੀਸ਼ਨ ਜਿਹੜੇ ਆ, ਤੇ ਕੋਈ ਕਵਿਤਾ ਬੋਲਣ ਨੂੰ ਕਿਹਾ ਜਾਂਦਾ ਆ, ਕਿਸੇ ਅਹ, ਚੀਜ਼ ਬਾਰੇ ਕੋਈ ਦੋ ਸ਼ਬਦ ਬੋਲਣ ਨੂੰ ਕਹੇ ਜਾਂਦੇ ਆ, ਤਾਂ ਹਮੇਸ਼ਾ ਹੀ ਤੁਸੀਂ ਵੱਧ ਚੜ੍ਹ ਕੇ ਉਹਦੇ ਵਿੱਚ ਭਾਗ ਲਿਆ ਕਰੋ, ਹੈਨਾ? ਤਾਂ ਫਿਰ ਤੁਸੀਂ ਕੀ ਆ ਕਿ ਤੁਹਾਡੇ ਅੰਦਰ ਜਿਹੜਾ ਆ ਕੌਨਫੀਡੈਂਸ ਜਿਹੜਾ ਆ, ਉਹ ਡਿਵੈਲਪ ਹੋਊਗਾ, ਹਨਾ? ਤਾਂ ਤੁਸੀਂ ਕੀ ਆ ਕਿ ਅੱਗੇ ਜਾ ਕੇ ਤੁਹਾਡੇ ਲਈ ਬੋਲਣਾ ਕੋਈ ਔਖਾ ਨਹੀਂ ਹੋਊਗਾ। ਹੁਣ ਅਸੀਂ ਵੀ ਖੜੇ ਬੋਲ ਰਹੇ ਆ, ਹਨਾ ਬੇਟਾ? ਤਾਂ ਇੱਥੋਂ ਤੱਕ ਪਹੁੰਚਣ ਦੇ ਲਈ ਕਹਿੰਦੇ ਨਾ ਕਿ ਜਿਹੜਾ ਇਮਾਰਤ ਖੜੀ ਆ ਬੇਟਾ, ਇਹ ਇਮਾਰਤ ਕਿਹਦੇ ਸਹਾਰੇ ਖੜੀ ਹੋਈ ਆ? ਨੀਹਾਂ ਦੇ ਸਹਾਰੇ ਖੜੀ ਹੋਈ ਆ। ਤੇ ਜੇ ਨੀਂਹ ਮਜ਼ਬੂਤ ਆ ਤੇ ਤਾਂ ਹੀ ਕੀ ਆ ਇਮਾਰਤ। ਬੋਲੋ ਤੇ ਕਿੰਨੀ ਵੱਡੀ ਮਰਜ਼ੀ ਇਮਾਰਤ ਅੱਗੇ ਦੀ ਅੱਗੇ ਖੜੀ ਕਰੀ ਜਾਓ, ਤੇ ਜੇ ਨੀਂਹ ਮਜ਼ਬੂਤ ਨਹੀਂ ਆ ਤਾਂ ਇਮਾਰਤ ਜਿਹੜੀ ਆ ਉਹ ਕਦੇ ਖੜੀ ਨਹੀਂ ਕਰ ਸਕਦੇ ਹੈਗੇ। ਤਾਂ ਇਸ ਕਰਕੇ ਆਪਣੀ ਨੀਂਹ ਨੂੰ ਤੁਸੀਂ ਹੁਣੇ ਹੀ ਮਜ਼ਬੂਤ ਬਣਾਓ ਔਰ ਵੱਧ ਤੋਂ ਵੱਧ ਜਿਹੜਾ ਆ ਪੜ੍ਹਿਆ ਕਰੋ। ਔਰ ਆਪਣੇ ਘਰ ਜਾ ਕੇ ਜਿਹੜਾ ਆ ਖਾਲੀ ਸਮਾਂ, ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਉਹਨਾਂ ਦਾ ਜ਼ਿਆਦਾ ਰੁਝਾਨ ਕਿੱਧਰ ਆ ਰਿਹਾ ਹੈ ਬੇਟਾ? ਚਾਹੇ ਫਟਾਫਟ ਪਹਿਲਾਂ ਇਹ ਦੇਖਦੇ ਆ ਕਿ ਆਪਣੀ ਮੰਮੀ ਦਾ ਫੋਨ ਕਿੱਥੇ ਆ, ਹਨਾ? ਮੰਮੀਆਂ ਹੀ ਘਰ 'ਚ ਹੁੰਦੀਆਂ ਆ, ਫਾਦਰ ਤਾਂ ਬਾਹਰ ਹੁੰਦੇ ਆ, ਹਨਾ? ਤਾਂ ਸਭ ਤੋਂ ਪਹਿਲਾਂ ਜਾ ਕੇ ਫੋਨ ਚਲਾਉਣਾ ਸ਼ੁਰੂ ਕਰ ਦਿੰਦੇ ਆ। ਤਾਂ ਫੋਨ ਦੇ ਨਾਲ ਤੁਸੀਂ ਦੇਖੋ ਬੇਟਾ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਆ। ਇਵਨ ਕਿ ਮੈਂ ਜੇ ਥੋੜੀ ਦੇਰ ਵੀ ਮੈਂ ਖੁਦ ਮਹਿਸੂਸ ਕੀਤਾ ਕਿ ਫੋਨ ਨੂੰ ਚਲਾਓ ਤਾਂ ਇਰੀਟੇਸ਼ਨ ਹੋਣ ਲੱਗ ਜਾਂਦੀ ਆ। ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਚਿੜਚਿੜੇ ਬਣਨ ਦਾ ਕਾਰਨ ਵੀ ਇਹ ਹੀ ਆ। ਬੱਚੇ ਇਰੀਟੇਟ ਕਿਉਂ ਹੁੰਦੇ ਆ? ਉਹ ਗੇਮ ਚਲਾਈ ਹੁੰਦੀ ਆ, ਹਨਾ? ਧਿਆਨ ਕਿੱਧਰ ਹੁੰਦਾ ਆ? ਗੇਮ ਵੱਲ ਹੁੰਦਾ ਆ। ਤਾਂ ਜੇ ਮਦਰ ਕਹਿੰਦੀ ਆ ਵੀ ਬੇਟਾ, ਤੇਰੀ ਪਲੇਟ 'ਚ ਰੋਟੀ ਪਾਈ ਹੋਈ ਆ, ਤੂੰ ਖਾ ਲਾ, ਤਾਂ ਮੁੰਡਾ ਜਾਂ ਕੁੜੀ ਕੀ ਕਿ ਬੋਲਦੇ ਆ ਤੁਸੀਂ? ਮੰਮੀ, ਮੇਰਾ ਅਜੇ ਇਹ ਲੈਵਲ ਜਿਹੜਾ ਆ ਪਾਰ ਹੋ ਲੈਣ ਦੋ, ਮੈਂ ਫੇਰ ਰੋਟੀ ਖਾਊਂਗਾ, ਹਨਾ? ਐਵੇਂ ਕਰਦੇ ਆ ਨਾ? ਤਾਂ ਬੇਟਾ, ਉਹਦਾ ਧਿਆਨ ਛੱਡੋਗੇ ਤੇ ਤਾਂ ਹੀ ਜ਼ਿੰਦਗੀ 'ਚ ਅੱਗੇ ਵਧੋਗੇ। ਤਾਂ ਇਸ ਕਰਕੇ।
ਕਿ ਫੋਨ ਦਾ ਜਿਹੜਾ ਆ ਚਲਾਉਣ ਦਾ ਰੁਝਾਨ ਆਪਣਾ ਘੱਟ ਕਰਨਾ, ਠੀਕ ਆ? ਤਾਂ ਜੇਕਰ ਕੁਝ ਸਮਾਂ ਚਲਾਉਣਾ ਵੀ ਆ ਤਾਂ ਆਪਣੀ ਪੜ੍ਹਾਈ ਦੇ ਨਾਲ ਸੰਬੰਧਿਤ ਚੀਜ਼ਾਂ ਵੇਖੋ, ਬਹੁਤ ਕੁਝ ਆ, ਨੌਲੇਜ ਵੀ ਬਹੁਤ ਹੈ ਇਹਦੇ ਵਿੱਚ, ਠੀਕ ਆ? ਇਸ ਤੋਂ ਬਿਨਾਂ ਆਪਣੇ ਗੁਰੂਜਨ ਦਾ, ਆਪਣੇ ਮਾਤਾ ਪਿਤਾ ਦਾ ਵੱਧ ਤੋਂ ਵੱਧ ਕਹਿਣਾ ਮੰਨਣਾ, ਉਹਨਾਂ ਦਾ ਸਤਿਕਾਰ ਕਰਨਾ ਹੈ, ਠੀਕ ਆ ਜੀ? ਧੰਨਵਾਦ ਬੇਟਾ।